ਹਾਂਜੀ ਸਰ ਸਭ ਤੋਂ ਪਹਿਲਾਂ ਆਪਣੀ ਬਤਨਸਹੀ ਨਾਮ ਆਪਣਾ ਦੱਸੋ ਮੇਰਾ ਨਾਮ ਜੀ ਅਮਨ ਮੋਨਲਵਾਸੀ ਭਾਰਤੀ ਮੋਨਲਵਾਸੀ ਮੁਕਤੀ ਮੋਰਚੇ ਤੋਂ ਯੂਥ ਵਿੰਗ ਚੇਅਰਮੈਨ ਪੰਜਾਬ ਤੇ ਭਗਵਾਨ ਵਾਲਮੀਕੀ ਅੰਬੇਡਕਰ ਕੋਰ ਕਮੇਟੀ ਤੋਂ ਸੀਨੀਅਰ ਮੈਂਬਰ ਹਾਂਜੀ ਸਰ ਕੀ ਕਮੇਟੀ ਦੇ ਤੁਸੀਂ ਜੇਸੀ ਸੀ ਕਿਹਦੇ ਖਾਬ ਦੇ ਦੇਖੋ ਜੀ ਇੱਕ ਸਾਰੇ ਹੀ মিডিਆ ਕਰਮੀਆਂ ਨੂੰ ਤੇ ਸਮਾਜ ਨੂੰ ਪਤਾ ਹੈ ਕਿ ਇੱਕ ਫਿਲਮ ਬੁਹੇ ਬਾਰੀਆਂ ਆਈ ਸੀ ਜਿਹਦੇ ਵਿੱਚ ਸਾਡੇ ਸਮਾਜ ਦੇ ਜਿਹੜੇ ਮੈਲਵਿੰਗ ਪੰਜਾਬ ਪ੍ਰਧਾਨ ਨੇ ਤੇ ਜਿੰਨੇ ਵੀ ਧਾਰਮਿਕ ਤੇ ਸਮਾਜੀ ਜਥੇਬੰਦੀਆਂ ਵੱਲੋਂ ਭੰਡਾਰੀਪੁਰ ਦੇ ਉੱਪਰ ਜਿਹੜੀ ਇੱਕ ਭੁਖਾ ਹੜਤਾਲ ਰੱਖੀ ਗਈ ਸੀ ਤੇ ਜਿਹਦੇ ਵਿੱਚ ਬੁਹੇਵਾਰੀਆਂ ਤੇ ਪਰਚਾ ਦਰਜ ਕਰਵਾਇਆ ਗਿਆ ਸੀ ਭਾਰਤੀ ਮਾਨਵ ਨਵਾਸੀ ਮੁਕਤੀ ਮੋਰਚੇ ਵੱਲੋਂ ਤੇ ਜਿਹਦੀ ਇੱਕ ਹਾਈ ਕੋਰਟ 'ਚ ਵੀ ਕੁਐਸ਼ਨਿੰਗ ਪਾਈ ਗਈ ਸੀ ਆਪਣਾ ਫਿਲਮ ਵਾਲੇ ਵੱਲੋਂ ਪਰ ਉੱਥੇ ਆਪਾਂ ਕੁਐਸ਼ਨਿੰਗ ਜਿਹੜੀ ਨਹੀਂ ਹੋਣ ਦਿੱਤੀ ਜਿਹੜਾ ਕਿ ਜਿੰਨੀ ਵੀ ਕਾਸਟੀਮ ਸੀ ਉਹਨਾਂ ਨੂੰ ਮਜਬੂਰ ਜਿਹੜਾ ਕਾਨੂੰਨ ਹੈ ਸਭ ਤੋਂ ਉੱਪਰ ਆ ਕਿਉਂਕਿ ਨਾ ਮੈਂ ਉੱਪਰ ਆ ਸਭ ਤੋਂ ਉੱਪਰ ਸੰਵਿਧਾਨ ਹੈ ਸੰਵਿਧਾਨ ਦੇ ਅਕੋਰਡਿੰਗ ਅੱਜ ਇਟੀ ਵੱਡੀ ਅਦਾਕਾਰਾਂ ਨੂੰ ਡਾਇਰੈਕਟਰ ਨੂੰ ਰਾਈਟਰ ਨੂੰ ਜਿਹੜਾ ਅੱਜ ਅਸੀਂ ਅੰਮ੍ਰਿਤਸਰ ਕਚੈਰੀ ਦੇ ਵਿੱਚ ਪੇਸ਼ ਹੋਣ ਲਈ ਮਜਬੂਰ ਕੀਤਾ ਬਕਾਇਦਾ ਪਰ ਜਿਹੜੇ ਕੋਈ ਅਫਵਾਹਾਂ ਵੀ ੜਾਉਂਦੇ ਸੀ ਕਿ ਇਸ ਤਰ੍ਹਾਂ ਕਰ ਲਿਆ ਜੀ ਉਸ ਤਰ੍ਹਾਂ ਕਰ ਲਿਆ ਪਰ ਕੋਈ ਵੀ ਇਦਾਂ ਨਹੀਂ ਸਿੱਧੀ ਸਾਫ਼ ਤੇ ਦੋ ਟੁਕਾਂ ਵਿੱਚ ਮੈਂ ਗੱਲ ਕਰਾਂਗਾ ਜਿਹੜੀ ਸਾਡੀ ਮੰਗ ਸੀ ਪਹਿਲ ਦੇ ਆਧਾਰ ਤੇ ਵੀ ਜਿਹੜੀ 19 ਤਰੀਕ ਦੀ ਬੰਦੀ ਕਾਲ ਵਾਪਸ ਵੀ ਲਈਤੀ ਗਈ ਸੀ ਉਹ ਜਿਹੜੀ ਬੰਦੀ ਕਾਲ ਵਾਪਸ ਇਸ ਕਰਕੇ ਵੀ ਲਈਤੀ ਗਈ ਸੀ ਕਿ ਹਾਈ ਕੋਰਟ ਦੇ ਵਿੱਚ ਮਕਦਮਾ ਜਿਹੜਾ ਪੈਂਡਿੰਗ ਸੀ ਤੇ ਅੰਮ੍ਰਿਤਸਰ ਕੋਰਟ ਦੇ ਵਿੱਚ ਵੀ ਸਟੇਟਸ ਰਿਪੋਰਟ ਜਿਹੜੀ ਧਾਇਰ ਕੀਤੀ ਗਈ ਸੀ ਸਾਡੇ ਦੁਰਵ ਜੜਲੀ ਵੱਲੋਂ ਮਨਜਿੰਦਰ ਜੀ ਐਡਵੋਕੇਟ ਸਾਡੇ ਇਹਨਾਂ ਨੇ ਸਾਰਾ ਡੀਲ ਕੀਤਾ ਹਾਈ ਕੋਰਟ ਦੇ ਵਿੱਚ ਵੀ ਇਹਨਾਂ ਨੇ ਦੁਰਵ ਜੀ ਨੇ ਵੀ ਬੜੀ ਹੈਲਪ ਕੀਤੀ ਸਾਡੇ ਇਸ ਕੇਸ ਦੇ ਵਿੱਚ ਤੇ ਬਾਕਾਇਦਾ ਜਿਹੜੀ ਅੱਜ ਤਰੀਕ ਸੀ ਇੱਥੇ ਤੇ ਜਿਹੜੀ ਮੰਗ ਤਾਂ ਮੈਂ ਦੁਬਾਰਾ ਦੱਸ ਦੇਣਾ ਕਿ ਪਾਵਨ ਵਾਲਮੀਕੀ ਤਿਰਥ ਜੀ ਜਿਹਦਾ ਵੀ ਕਿਸੇ ਦਾ ਧੌਂਦਾ ਕਿਲਾ ਹੋਏਗਾ ਉਹ ਮੂਲ ਨਵਾਸੀ ਸਮਾਜ ਕੱਢੇਗਾ ਇਹ ਕਹਿੰਦੇ ਸੀ ਕਿ ਇੱਥੇ ਨਹੀਂ ਆਣਾ ਇੱਥੇ ਅੱਜ ਅਸੀਂ ਇੱਥੇ ਵੀ ਇਹਨਾਂ ਨੂੰ ਮਜਬੂਰ ਕਰਤਾ ਤੇ ਰਾਈਟਰ ਤੇ ਡਾਇਰੈਕਟਰ ਸਾਹਿਬ ਜਿਹੜੇ ਨੇ ਉਹਨਾਂ ਨੇ ਆਪਣੀ ਜਿਹੜੀ ਭੁੱਲਿਆ ਉਹ ਮੰਨੀ ਆ ਤੇ ਅੱਜ ਪਵਨ ਵਾਲਮੀ ਕੀ ਤੀਰਤ ਤੇ ਜਾ ਕੇ ਨਤਮਸਤਕ ਵੀ ਹੋਏ ਨੇ ਤੇ ਜਿਹੜੀ ਸ਼ਮਾ ਯਾਤਨਾ ਧੂਨਾ ਸਾਹਿਬ ਰਸਤੇ ਵੀ ਜਾ ਕੇ ਕੀਤੀ ਆ ਤੇ ਗੁਰੂ ਗਿਆਨਾਤ ਅਸ਼ਰਮ ਦੇ ਵਿੱਚ ਵੀ ਜਾ ਕੇ ਉਹਨਾਂ ਨੇ ਆਪਣੀ ਸ਼ਮਾ ਯਾਤਨਾ ਕੀਤੀ ਉੱਥੇ ਮੱਥਾ ਟੇਕਿਆ ਆ ਤੇ ਦੇਖੋ ਜੇ ਕਿਸੇ ਨੇ ਭੁੱਲ ਮੰਨ ਲਈ ਆ ਤੇ ਅਸੀਂ ਪਹਿਲੀ ਮੰਗ ਸਾਡੀ ਬਿਲਕੁਲ ਜਾਇ ਸੀ ਕਿ ਪਾਵਨ ਵਾਲਮੀਕੀ ਧੀਰੇ ਤੇ ਮੰਗੇ ਕਿਉਂਕਿ ਮੌਨ ਨਵਾਸੀ ਸਮਾਜ ਦਿੱਤੀ ਹਾਂ ਬਾਰੇ ਗਲਤ ਬੋਲਿਆ ਗਿਆ ਸੀ ਠੀਕ ਹੈ ਜੀ ਪਰ ਇਹਨਾਂ ਨੇ ਇੱਕ ਵੀਡੀਓ ਰਹੀ ਜਿਹੜੀ ਮਾਫੀ ਮੰਗੀ ਸੀ ਉਹ ਸਾਨੂੰ ਮਨਜ਼ੂਰ ਨਹੀਂ ਸੀ ਕਿਉਂਕਿ ਦੇਖੋ ਜਿੱਥੇ ਮੱਕਾ ਆ ਸਾਡਾ ਗੁਰੂ ਘਰ ਆ ਉਥੇ ਆ ਕੇ ਨਤਮਸਤਕ ਹੁੰਦੇ ਅੱਜ ਇਹ ਨਤਮਸਤਕ ਹੋਏ ਨੇ ਤੇ ਅਸੀਂ ਉੱਪਰ ਵੀ ਇਹੀ ਕਿਹਾ ਆ ਤੇ ਹੁਣ ਮੀਡੀਆ ਕਰ ਮੈਂ ਕਿ ਨੀਰੂ ਬਾਜਵਾ ਮੈਡਮ ਰਹਿ ਗਏ ਨੇ ਉਥੇ ਨਤਮਸਤਕ ਹੋਣ ਵਾਲੇ ਕਿਉਂਕਿ ਰਾਈਟਰ ਜਿਨੇ ਲਿਖੀ ਫਿਲਮ ਜੀ ਤੇ ਜਿਹਨੇ ਡਿਰੇਕਟ ਕੀਤੀ ਉਹ ਦੋਨੇ ਉਥੇ ਮਾਫੀ ਮੰਗ ਕੇ ਆਏ ਨੇ ਦੋਨੇ ਨਤਮਸਤਕ ਹੋ ਕੇ ਆਏ ਨੇ ਤੇ ਸਾਡੀ ਮੰਗ ਇਹ ਵੀ ਹੈ ਪ੍ਰਸ਼ਾਸਨ ਦੇ ਅੱਗੇ ਵੀ ਕਿ ਨੀਰੂ ਮੈਡਮ ਅੱਗੇ ਵੀ ਕਿ ਉਥੇ ਜਾ ਕੇ ਤੁਸੀਂ ਵੀ ਮੈਂ ਤੁਹਾਡੇ ਕੋਲ ਦੇਖੋ ਗੁਰੂ ਘਰ ਸਾਰਿਆਂ ਦੇ ਸਾਂਝੇ ਆ ਇਹ ਨਹੀਂ ਕਿ ਚਾਹੇ ਇੱਕ ਇੱਕ ਪਿੰਡ ਦੇ ਵਿੱਚ ਕਿਨੇ ਕਿਨੇ ਗੁਰਦੁਆਰਾ ਸਾਹਿਬ ਵੀ ਬਣੇ ਆ ਇਹ ਨਹੀਂ ਹੋਣਾ ਚਾਹੀਦਾ ਗੁਰੂ ਘਰ ਸਾਂਝਾ ਆ ਉਥੇ Hindu Muslim Sikh Sai ਸਾਰੇ ਜਾ ਸਕਦੇ ਨੇ ਜੋ ਨਹੀਂ ਜਾਂਦੇ ਤੁਸੀਂ ਉਹਨਾਂ ਨੂੰ ਅੱਗੋ ਦੇਖੋ ਜੀ ਮੈਂ ਮੈਂ ਸਾਰੇ ਉਹੀ ਕਹਿ ਰਹੇ ਹਾਂ ਕਿ ਰਾਈਟਰ ਤੇ ਡਾਇਰੈਕਟਰ ਸਾਹਿਬ ਜਿਨ੍ਹਾਂ ਨੇ ਲਿਖੀ ਜਿਹਦੀ ਮੇਨ ਗਲਤੀ ਸੀ ਰਾਈਟਰ ਦੀ ਕਿਉਂਕਿ ਰੋਲ ਤੇ ਵੇਖੋ ਉਹਦੇ ਵਿੱਚ ਕਈਆਂ ਨੇ ਕੀਤੇ ਆ ਇਹਦੇ ਵਿੱਚ ਨਿਰੂਬ ਮੈਡਮ ਨੇ ਵੀ ਇੱਕ ਰੋਲ ਅਦਾ ਕੀਤਾ ਸੀ ਰਾਈਟਰ ਜਿਨੇ ਰਾਈਟ ਕੀਤੀ ਆ ਉਹ ਵੀ ਆਪਣੇ ਉਥੇ ਪਾਵਨ ਵਾਲਮੀਕੀ ਤਿਰੇ ਪਹੁੰਚ ਕੇ ਉਹਨੇ ਸ਼ਮਾ ਜਗਾ ਜਨਾ ਕੀਤੀ ਤੇ ਡਾਇਰੈਕਟਰ ਸਾਹਿਬ ਨੇ ਵੀ ਕਰਤੀ ਸੈਟੀਸਫਾਈ ਹੋ ਸੈਰਸભાઈ ਸਰ ਨਿਰੂਬਾਈ ਮੈਡਮ ਵੀ ਜਾਣਗੇ ਆਪਾਂ ਜੇ ਨਹੀਂ ਆਪਾਂ ਵੀ ਕਦਮ ਹੋਏਗਾ ਜਾਂ ਫਿਰ ਆਪਾਂ ਬਿਲਕੁਲ ਬਿਲਕੁਲ ਸਾਰੇ ਦੇਖੋ ਜੇ ਉਹਨਾਂ ਨੇ ਮੰਨਿਆ ਆ ਕਿ ਮੈਂ ਜਾਵਾਂਗੀ ਤੇ ਜੀ ਦਰਬਾਰ ਸਾਹਿਬ ਵੀ ਸ਼ਾਇਦ ਹੋ ਕੇ ਆਏ ਨੇ ਤੇ ਆਪਾਂ ਉਹਨਾਂ ਨੂੰ ਹੋਣ ਵੀ ਉੱਥੇ ਕਿਹਾ ਹੈ ਕਿ ਆਪਣਾ ਉੱਥੇ ਜਾ ਕੇ ਉੱਥੇ ਜਰੂਰ ਨਤਮਸਤਕ ਹੋਣ ਕੀ ਰਾਜੀਨਾਮਾ ਤੁਹਾਡਾ ਉੱਪਰ ਹੋਇਆ ਕੋਰਟ ਸਰ ਹਲੇ ਕੋਈ ਮਿਲ ਗਈ ਮੈਂ ਤੁਹਾਨੂੰ ਇਹੀ ਕਹਿ ਰਿਹਾ ਕਿ ਤਰੀਕ ਸੀ ਤਰੀਕ ਤੇ ਆਏ ਆ ਅਸੀਂ ਆਪਣੀ ਮੰਗ ਰੱਖੀ ਹੈ ਕਿ ਇਹ ਪਵਨ ਵਾਲਮੀ ਕੀ ਤੀਰ ਤੇ ਜਾ ਕੇ ਨਤਮਸਤਕ ਹੋਣ ਉੱਥੇ ਸ਼ਮਜ ਤੇ ਮੈਂ ਉਹੀ ਤੁਹਾਨੂੰ ਦੁਬਾਰਾ ਬੇਨਤੀ ਕਰਦਾ ਕਿ ਰਾਈਡਰ ਤੇ ਡਾਇਰੈਕਟਰ ਸਾਹਿਬ ਹੋਏ ਨੇ ਉਹਨਾਂ ਨੇ ਆਪਣੀ ਭੁੱਲ ਮੰਗੀ ਆ ਜਿਹੜੀ ਸਮਾਜ ਦੀ ਮੰਗ ਸੀ ਸਾਡੀ ਮੰਗ ਵੀ ਸੀ ਪਰ ਮੋਂ ਅਸੀਂ ਸਮਾਜ ਦੀ ਵੀ ਮੰਗ ਹੀ ਸੀ ਕਿ ਪਵਨ ਵਾਲਮੀ ਕੀ ਤੀਰ ਤੇ ਆਏ ਅੱਜ ਕੋਰਟ ਦੀ ਤਰੀਕ ਹੈ ਸਾਰਿਆਂ ਨੂੰ ਜੈ ਭੀਮ ਜੈ ਸੰਵਿਧਾਨ ਜੈ ਵਾਲਮੀਕੀ ਜੀ ਮੇਰਾ ਨਾਮ ਸਿਮਰਨਜੀਤ ਕੋਹਰਾ ਮੈਂ ਭਾਰਤੀ ਆਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਮਹਿਲਾ ਵਿੰਗ ਪੰਜਾਬ ਪ੍ਰਧਾਨ ਜਿੱਦਾਂ ਕਿ ਪਿਛਲੇ ਦਿਨੀ ਇੱਕ ਮੈਂ ਪਰਚਾ ਦਰਜ ਕਰਾਇਆ ਸੀਗਾ ਨੀਰੂ ਬਾਜਵਾ ਤੇ ਜੋ ਕਿ ਉਸਨੇ ਫਿਲਮ ਬਣਾਈ ਸੀ ਕਿ ਬੂਹੇ ਬਾਰੀਆਂ ਪਰ ਜੋ ਬੂਹੇ ਬਾਰੀਆਂ ਨੂੰ ਅਸੀਂ ਬੰਦਤਾ ਕਰਵਾਇਆ ਪਰ ਉਸ ਦਾ ਧੌਂ ਦਾ ਸਰਿਆ ਵੀ ਕਢਵਾਇਆ ਜੋ ਕਿ ਮਾਨਜੋ ਕੋਰਟ ਦੇ ਵਿੱਚ ਅਸੀਂ ਖੜੀ ਕੀਤਾ ਜਿਦੇ ਵਿੱਚ ਸਾਡੇ ਮਨਜਿੰਦਰ ਵਕੀਲ ਜੀ ਧਰੂਪ ਵਕੀਲ ਜੀ ਜਿਨ੍ਹਾਂ ਨੇ ਕਿ 바ਵਾ ਸਾਹਿਬ ਦੇ ਸੰਵਿਧਾਨ ਨੂੰ ਮੰਨਦੇ ਹੋਏ ਉਹਨੂੰ ਝੁਕਾਇਆ ਤੇ ਸਾਡੀ ਮੰਗ ਸੀਗੀ ਜਿਸ ਟਾਈਮ ਤੇ ਪਰਚਾ ਕਰਵਾਉਂਦੀ ਸੀ ਉਸ ਟਾਈਮ ਤੇ ਵੀ ਵੀ ਮੇਰੀ ਇਹੀ ਮੰਗ ਸੀਗੀ ਕਿ ਸਾਡੇ ਪਾਵਨ ਵਾਲਮੀਕੀ ਤੀਰੇ ਤੇ ਆਣ ਕੇ ਆਪਣਾ ਸਿਰ ਝੁਕਾਵੇ ਆਪਣੀ ਸ਼ਮਾ ਜਗਾਤਾਂਗੇ ਕਿ ਮੈਂ ਇੱਕ ਧੀਆ ਵਾਸਤੇ ਗਲਤ ਬੋਲਿਆ ਸੀਗਾ ਕਿ ਅੱਜ ਵੀ ਅਗਰ ਆਣ ਕੇ ਪਾਵਨ ਵਾਲਮੀਕੀ ਤੀਰੇ ਤੇ ਆਪਣਾ ਸਿਰ ਝੁਕਾਉਂਦੀ ਆ ਇੱਕ ਲੇਡੀ ਆ ਬਾਬਾ ਸਾਹਿਬ ਨੇ ਉਸ ਨੂੰ ਵੀ ਅਧਿਕਾਰ ਦਿੱਤਾ ਹੈ ਬਰਾਬਰ ਦਾ ਅਧਿਕਾਰ ਆ ਮੈਂ ਨਾ ਜਾਤ ਪਾਤ ਦੇ ਵਿੱਚ ਵਿਸ਼ਵਾਸ ਰੱਖਦੀ ਹਾਂ ਕਿਉਂਕਿ ਬਾਬਾ ਸਾਹਿਬ ਨੇ ਐਸਾ ਵਿਧਾਨ ਸਰਲੇ ਸਾਰਿਆਂ ਲਈ ਇੱਕ ਬਰਾਬਰ ਲਈ ਲਿਖਿਆ ਨਾ ਕਿਸੇ ਲਈ ਜਾਤ ਪਾਤ ਉਹ ਵੀ ਸਾਡੀ ਹੀ ਭੈਣ ਆ ਉਹਨਾਂ ਨੇ ਇਹ ਚੀਜ਼ ਨੂੰ ਗਲਤੀ ਨੂੰ ਰਿਲੀਜ਼ ਕੀਤਾ ਹੈ ਤੇ ਜੋ ਕੀ ਕਹਿੰਦੇ ਆ ਕਿ ਅਸੀਂ ਪਾਵਨ ਵਾਲਮੀਕੀ ਤੀਰਤ ਤੇ ਜਾ ਕੇ ਮੱਥਾ ਟੇਕਾਂਗੇ ਡਾਇਰੈਕਟਰ ਪ੍ਰੋਡਿਊਸਰ ਮੱਥਾ ਟੇਕ ਆਏ ਨੇ ਨੀਰੂ ਬਾਜਵਾ ਨੂੰ ਵੀ ਅਸੀਂ ਮੱਥਾ ਟਿਕਾ ਕੇ ਹੀ ਉਹਨਾਂ ਨੂੰ ਸ਼ਮਾਂ ਦੇ ਲੈ ਕੇ ਆਵਾਂਗੇ ਅੱਗੇ ਇਹੀ ਸੰਤ ਸਮਾਜ ਅੱਗੇ ਵੀ ਅਪੀਲ ਆ ਤੇ ਜਿਹੜੇ ਫਿਲਮ ਬਣਾਉਂਦੇ ਉਹਨਾਂ ਨੂੰ ਵੀ ਚੇਤਾਵਨੀ ਆ ਕਿ ਮੂਲ ਨਿਵਾਸੀ ਸਮਾਜ ਦੀਆਂ ਧੀਆਂ ਤੇ ਟਿੱਪਣੀ ਨਾ ਹੋਵੇ ਨਹੀਂ ਤੇ ਫਿਰ ਜੋਸਾ ਵਿਧਾਨ ਦੇ ਵਿੱਚ ਲਿਖਿਆ ਉਹਨਾਂ ਨੂੰ ਅਸੀਂ ਇਦਾਂ ਹੀ ਸਜ਼ਾ ਦਵਾਉਂਦੇ ਰਵਾਂਗੇ ਜਿੱਦਾਂ ਕਿ ਨੀਰੂ ਦੇ ਵਿੱਚ ਗੱਲੇ ਦੇ ਵਿੱਚ ਬਹੁਤ ਜ਼ਿਆਦਾ ਹੀ ਕੋਈ ਗੀਲਾ ਸੀਗਾ ਜੋ ਕੋਈ ਨਿਕਲ ਆਇਆ ਜੋ ਕਿ ਸਾਡੇ ਭਰਾਵਾਂ ਨੇ ਵਕੀਲ ਸਰ ਨੇ ਸਾਡਾ ਸਾਥ ਦਿੱਤਾ ਉਹਨੂੰ ਅੱਜ ਮਜਬੂਰ ਕੀਤਾ ਇੰਨਾ ਕਹਿੰਦੀ ਹੋਈ ਆਪਣੇ ਸਮਾਜ ਅੱਗੋ ਵੀ ਧੰਨਵਾਦ ਕਰਦੀਆਂ ਸਾਡੇ ਜੋ ਸੰਤ ਸਮਾਜ ਨੇ ਸਾਡਾ ਸਾਹ ਸਾਹ ਦਿੱਤਾ ਤੋਂ ਜੋ ਵੱਖ-ਵੱਖ ਸੰਸਥਾਵਾਂ ਨੇ ਸਾਥ ਦਿੱਤਾ ਤੇ ਸਤਿਗੁਰੂ ਮਲਕੀਨਾਥ ਜੀ ਨੇ ਜਿਨ੍ਹਾਂ ਤੇ ਸਾਡਾ ਜਾਦਾ ਸਿਰ ਤੇ ਹੱਥ ਸੀਗਾ ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਇਸ ਬੱਚੀ ਨੂੰ ਅੱਜ ਮੈਦਾਨ ਦੇ ਵਿੱਚ ਖੜ੍ਹਾ ਕੀਤਾ ਕਿ ਇੱਕ ਭੈਣ ਨੂੰ ਛਕਾਉਣ ਤੇ ਮਜਬੂਰ ਕਰ ਦਿੱਤਾ ਇਹਨਾਂ ਕਹਿੰਦੀ ਹੋਈ ਜੈ ਭੀਮ ਜੈ ਸਬਿਦਾਂ ਜੈ ਵਾਲਮੀਕੀ ਮੇਰਾ ਨਾਮ ਜਗਦੀਪ ਵੜੰਗ ਹੈ ਜੀ ਗੂਹੇਬਾਰੀਆਂ ਫਿਲਮ ਲਿਖੀ ਹੈ ਜੀ ਮੈਂ ਅੱਜ ਕਿੱਥੇ ਪਹੁੰਚੇ ਤੁਸੀਂ ਅੱਜ ਅਮਰੀਕਾ ਸਰ ਕੋਰਟ ਚ ਆਏ ਹਾਂ ਜੀ ਅਸੀਂ ਸਾਡੀ ਬੁਹੇ ਬਾਰੀਆਂ ਫਿਲਮ ਦਾ ਜਿਹੜਾ ਸਾਡਾ ਤੁਸੀਂ ਪਿੱਛੇ ਸੁਣਿਆ ਹੋਣਾ ਮਸਲਾ ਜੋ ਸੀਗਾ ਉਹ ਤੇ ਬਾਰੇ ਆਇਆ ਜਿੱਤੇ ਉਹ ਸਾਡਾ ਕੰਪਲੀਟ ਹੋ ਗਿਆ ਜਿਹੜਾ ਸਾਰਾ ਤੇ ਕੀ ਇਹਦੇ ਵਿੱਚ ਕੀ ਗੱਲ ਹੋਈ ਸੀ ਜਿਹੜਾ ਕਿ ਤਰ੍ਹਾਂ ਕੋਰ ਉਹ ਚ ਕੁਝ ਸ਼ਬਦਾਂ ਦੇ ਆ ਪੱਤੀ ਸੀ ਜੀ ਜੀ ਲੋਕਾਂ ਨੂੰ ਕੁਝ ਲੋਕਾਂ ਨੂੰ ਤੇ ਉਹ ਅਸੀਂ ਉਹਨਾਂ ਤੋਂ ਮਾਫੀ ਮੰਗ ਲਈ ਹੈ ਜੀ ਸੋਸ਼ਲ ਮੀਡੀਆ ਤੇ ਜੀ ਤੇ ਨਤਮਸਤਕ ਵੀ ਹੋ ਗਏ ਆ ਜੀ ਹਾਂ ਤੇ ਉਸ ਤੋਂ ਬਾਅਦ ਚਲੋ ਉਹ ਤੁਹਾਨੂੰ ਵੀ ਪਤਾ ਹੀ ਹੈ ਕਿ ਮਾਫੀ ਮੰਗਣ ਤੋਂ ਬਾਅਦ ਜੇ ਕੋਈ ਬੰਦਾ ਕਿਸੇ ਨੂੰ ਦਿਲ ਦਿਖਾਉਣ ਦਾ ਕਦੇ ਕਿਸੇ ਵੀ ਫੜਨ ਦਾ ਮਕਸਦ ਨਹੀਂ ਹੁੰਦਾ ਨਾ ਸਾਡੇ ਮਕਸਦ ਸੀਗਾ ਤੇ ਜਿਉਹ ਉਹ ਉਹਨਾਂ ਨੇ ਅਸੀਂ ਆਪ ਜੋੜ ਕੇ ਮਾਫੀ ਮੰਗੀ ਤੇ ਉਹਨਾਂ ਨੇ ਵੱਡੇ ਦਿਲ ਨਾਲ ਸਾਨੂੰ ਮਾਫ ਕੀਤਾ ਜੀ ਇਦੋਂ ਇਹੀ ਤਾਂ ਸਾਡਾ ਸਮਾਜ ਹੈ ਇਹੀ ਤਾਂ ਸਾਡਾ ਪੰਜਾਬ ਹੈ ਨਹੀਂ ਆਪਣਾ ਨਹੀਂ ਆਪਣਾ ਮੈਂ ਤੁਹਾਨੂੰ ਦੱਸੀ ਨਾ ਆਪਣਾ ਆਪਣਾ ਮਾਫੀ ਆਪ ਮੰਗੀ ਜੀ ਉਸ ਚੀਜ਼ ਤੇ ਕੋਰਟ ਨੇ ਬੜਾ ਸਤਿਕਾਰਯੋਗ ਕੋਰਟ ਨੇ ਸਾਨੂੰ ਸਾਡੇ ਉਹ ਮਤਲਬ ਆ ਜੀ ਫੈਸਲਾ ਆਇਆ ਨਹੀਂ ਹਾਂਜੀ ਹੋਰ ਥੋੜੇ ਟਾਈਮ ਚ 10 15 20 ਮਿੰਟ ਚ ਪਤਾ ਲੱਗ ਜੂਗਾ ਜੀ ਪਰ ਤੁਸੀਂ ਮਾਫੀ ਮੰਗ ਲਈ ਹਾਂਜੀ ਇਹ ਤਾਂ ਸੋਸ਼ਲ ਮੀਡੀਆ ਤੇ ਵੀ ਮੰਗੀ ਆ ਜੀ ਤੁਸੀਂ ਦੇਖਿਆ ਹੋਣਾ ਸਾਰਿਆਂ ਨੇ ਇਹਨਾਂ ਨੇ ਕੋਮੈਂਟ ਕੀਤੀ ਗਈ ਸੀ ਹਾਂਜੀ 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 ਇਹ ਵੀ ਆਏ ਸਰ ਪਰ ਉਹ ਕੁਝ ਸਮਾਜ ਦੇ ਬੰਦੇ ਕਹਿੰਦੇ ਆ ਰਾਮਕਿਰਤ ਮੰਦਿਰ ਜਾ ਕੇ ਫੇਰ ਹੀ ਮਾਫੀ ਆਪਕੋ ਕਬੂਲ ਮੰਗ ਲਈ ਜੀ ਮੰਗ ਲਈ ਕਬੂਲ ਕਰ ਲਈ ਜੀ ਉੱਥੇ ਮੱਖਾ ਟੇਕਿਆ ਹੈ ਸਪੈਸ਼ਲਿਸਟ ਤੇ ਜਾ ਕੇ ਮਾਗ ਸਰ ਆਪਣਾ ਨਾਮ ਲਿਖੋ ਮੇਰਾ ਨਾਮ ਧਰੂਪਜੀਤ ਲਿਖਿਆ ਠੀਕ ਹੈ ਇੱਕ ਐਫ ਆਈ ਆਰ ਦਰਜ ਹੋਈ ਸੀ ਵੀ 9 2023 ਨੂੰ ਅਗੇਂਸ ਨੀਰੂ ਬਾਜਵਾ ਉਹਦੇ ਪ੍ਰਤਾਪ ਸਿੰਘ ਤੇ ਨਾਲ ਦੀ ਨਾਲ ਜਗਦੀਪ ਪੂਰਿੰਗ ਦੇ ਉੱਤੇ ਠੀਕ ਹੈ ਜੋ ਕਿ ਬੂਹੇ ਬਾਰੀਆਂ ਦੇ ਰਿਡਿਊਸਰ ਰਾਈਟਰ ਤੇ ਡਾਇਰੈਕਟਰ ਹੈ ਠੀਕ ਹੈ ਤੇ ਉਹ ਐਫ ਆਈ ਆਰ ਦਰਜ ਹੋਈ ਸੀ ਸਿਮਰਨਜੀਤ ਕੌਰ ਵੱਲੋਂ ਤੇ ਹੁਣ ਉਸ ਐਫ ਆਈ ਆਰ ਦੇ ਵਿੱਚ ਅੱਜ ਤਰੀਕ ਸੀ ਜੋ ਕਿ ਨੀਰੂ ਬਾਜਵਾ ਜੀ ਆਏ ਹੈ ਨਾਲ ਡਾਇਰੈਕਟਰ ਤੇ ਰਾਈਟਰ ਆਏ ਹੈ ਇਹਨਾਂ ਦੀ ਮੰਗ ਸੀ ਕਿ ਵਾਲਮੀਕੀ ਤੀਰਤ ਤੇ ਜਾ ਕੇ ਉਨਤਮਸਕ ਹੋਣ ਡਾਇਰੈਕਟਰ ਤੇ ਰਾਈਟਰ ਉਨਤਮਸਕ ਹੋ ਚੁੱਕੇ ਆ ਨੀਰਵਾਜਵਾ ਮੈਮ ਰਹਿੰਦੇ ਆ ਤੇ ਉਹ ਹੋਣਗੇ ਤੇ ਉਸ ਬਾਅਦ ਫੈਸਲਾ ਕੋਰਟ ਵੱਲੋਂ ਇਹੀ ਫੈਸਲਾ ਦਿੱਤਾ ਗਿਆ ਕਿ ਉਹ ਨਤਮਸਤਕ ਹੋਣ ਤੇ ਉਸ ਤੋਂ ਬਾਅਦ ਫਿਰ ਅੱਜ ਦੀ ਤਰੀਕ ਪਈ ਅੱਜ ਨਾਰਮਲ ਤਰੀਕ ਜੀ ਜੀ ਉਹ ਸੈਟੀਸਫਾਈ ਹੈ ਜੀ ਜੱਜ ਨੇ ਵੀ ਉਹਨਾਂ ਨੂੰ ਇਹੀ ਆਰਡਰ ਦਿੱਤੇ ਹੈ ਕਿ ਤੁਸੀਂ ਪੇਸ਼ ਹੋਵੋ ਉੱਥੇ ਨਤਮਸਤਕ ਹੋਵੋ ਤੇ ਨਾਲ ਦੀ ਨਾਲ ਦੋਨੋਂ ਪਾਰਟੀਆਂ ਸੈਟੀਸਫਾਈਡ ਹੈ ਤੇ ਇਹਨਾਂ ਕੀ ਵੀ ਜਾਂਦੇ ਸੀ ਕਿ ਨਾ ਇਹਦੇ ਵਿੱਚ ਕੋਈ ਪੈਸੇ ਦਾ ਲੈਣ ਦੇਣ ਹੋਇਆ ਨਾ ਕੋਈ ਥ੍ਰੈਟ ਹੋਇਆ ਨਾ ਨੂੰ ਨਹੀਂ ਸਰ ਅਜੇ ਸ਼ਾਮੀ ਪਤਾ ਲੱਗੇਗਾ ਅਗਲੀ ਤਰੀਕ